ਆਪਣੀ ਜੇਬ ਚੋਂ ਪੈਸਾ ਖਰਚ ਕੇ ਇਹ ਮੈਡੀਕਲ ਕੈਂਪ ਅਤੇ ਬਲੱਡ ਕੈਂਪ ਲਗਾਇਆ ਗਿਆ ਤੇ ਨਾਲ ਦੀ ਨਾਲ ਹੀ ਮੈਡੀਕਲ ਤੇ ਬਲੱਡ ਕੈਂਪ ਦੇ ਇਲਾਵਾ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਦੇ ਵਾਤਾਵਰਨ ਨੂੰ ਜਾਂ ਆਬੋ ਹਵਾ ਨੂੰ ਬਚਾਉਣ ਦੇ ਲਈ ਇਹ ਉਪਰਾਲਾ ਵੀ ਕੀਤਾ ਗਿਆ ਇਸ ਕੈਂਪ ਦੇ ਵਿੱਚ ਕਿ ਇੱਥੇ ਪਹੁੰਚੇ ਲੋਕਾਂ ਨੂੰ ਇਹਨਾਂ ਦੇ ਵੱਲੋਂ ਇਹ ਪੌਦੇ ਮੁਫਤ ਵੰਡੇ ਜਾ ਰਹੇ। ਇਹ ਇੱਕ ਐਸੀ ਮਿਸਾਲ ਹੈ ਜਿਸ ਤੋਂ ਸਾਫ਼ ਸਿੱਧ ਹੁੰਦਾ ਹੈ ਕਿ ਪੰਜਾਬ ਦੇ ਨੌਜਵਾਨ ਸਾਰੇ ਹੀ ਨਸ਼ੇੜੀ ਨਹੀਂ ਹਨ ਜਾਂ ਸਾਰੇ ਹੀ ਗਲਤ ਰਸਤਾ ਤੇ ਨਹੀਂ ਚੱਲ ਰਹੇ।
ਜਿਹੜਾ ਯੂਥ ਹੈ ਨਾ, ਉਹ ਬੁਲੰਦ ਆਵਾਜ਼ਾਂ ਵਾਲਾ ਯੂਥ ਹੈ ਤੇ ਲੋਕਾਂ ਦੀ ਜਿੰਨੇ ਲੰਗਰ, ਜਿੰਨੀ ਸੇਵਾ ਸਾਡੇ ਪੰਜਾਬ 'ਚ ਹੁੰਦੀ ਆ, ਹੋਰ ਕਿਤੇ ਸਟੇਟ 'ਚ ਜਾ ਕੇ ਦੇਖੋ, ਕਿਤੇ ਨਹੀਂ ਹੁੰਦੀ। ਧੱਕੇ ਮਿਲਦੇ ਆ ਸਟੇਟਾਂ 'ਚ, ਦਿੱਲੀ ਵਰਗੇ 'ਚ ਪਾਣੀ ਨਹੀਂ ਮਿਲਦਾ ਪੀਣ ਨੂੰ, ਸਾਡੇ ਪੰਜਾਬ 'ਚ ਇਹ ਹੱਥਾਂ 'ਤੇ ਚੁੱਕ ਲੈਂਦੇ ਆ। ਕੌਣ ਨਹੀਂ ਜੀ, ਸਾਡਾ ਤੇ ਪੰਜਾਬ ਖੁਸ਼ਹਾਲ ਹੈ ਜੀ। ਮੈਂ ਕਹਿੰਦਾ 1 ਰੁਪਏ ਦਾ ਜ਼ਿੰਦਗੀ 'ਚ ਨਸ਼ਾ ਨਹੀਂ ਧਰਿਆ ਜ਼ਬਾਨ ਦੇ ਉੱਤੇ। ਮੇਰਾ ਅੱਜ ਬਲੱਡ ਟੈਸਟ ਕਰਾ ਲਓ, ਅੱਜ ਜੇ 1 ਰੁਪਏ ਦਾ ਨਸ਼ਾ ਨਿਕਲੂਗਾ ਨਾ, 1 ਰੁਪਏ ਦਾ ਨਸ਼ਾ ਨਿਕਲ ਜੂਗਾ ਮੇਰੇ ਸਰੀਰ 'ਚੋਂ, ਤੇ ਜਿਹੜੇ ਮਰਜ਼ੀ ਚੌਂਕ 'ਚ ਟੰਗ ਦਿਓ। ਮਾਂ ਦੀ ਤਸਵੀਰ ਲੱਗੀ ਹੋਈ ਹੈ, ਮੈਂ ਆਪਣੀ ਮਾਂ ਦੀ ਤਸਵੀਰ ਲਾ ਕੇ ਕਿਸੇ ਕੋਲ ਪੈਸੇ ਜੇਬ 'ਚ ਪਾਵਾਂਗਾ? ਮੈਨੂੰ ਤੇ ਉੱਦਣ ਮੌਤ ਆ ਜੇ ਜਿੱਦਣ ਮੈਂ ਕਿਸੇ ਦਾ ਪੈਸਾ ਆਪਣੀ ਜੇਬ 'ਚ ਪਾ ਲਾਂ। ਕਦੀ ਕਿਸੇ ਦਾ ਰੁਪਈਆ ਨਹੀਂ ਆਪਣੀ ਜੇਬ 'ਚ, ਆਪਣੀ ਹੀ ਕਿਰਤ 'ਚੋਂ ਲਾਏ ਹੋਣਗੇ, ਮੈਂ ਆਪਣੀ ਜੇਬ 'ਚੋਂ ਲਾਏ ਹੋਣਗੇ। ਇਹ ਮੇਰੇ ਘਰ ਦੇ ਹੀ ਜਾਣਦੇ ਆ ਕਿ ਮੈਂ ਆਪਣੀ ਜੇਬ 'ਚੋਂ ਹੀ ਕੱਢ ਕੇ ਦਿੰਦਾ ਜਦੋਂ ਜ਼ਰੂਰਤ ਪੈਂਦੀ ਆ। ਕਦੀ ਕਿਸੇ ਦਾ ਨਾਂ 'ਤੇ ਰੁਪਈਆ ਜੇਬ 'ਚ ਪਾਇਆ ਨਾ ਪਏਗਾ। ਸਾਡੇ ਪੰਜਾਬ 'ਚ, ਸਾਡੇ ਸ਼ਹਿਰ 'ਚ ਪੈਸਿਆਂ ਕਰਕੇ ਕਿਸੇ ਦੀ ਜਾਨ ਨਹੀਂ ਜਾਣੀ ਚਾਹੀਦੀ, ਕਿਉਂਕਿ ਬੜੇ ਲੋਕ ਦੇਖਿਆ ਮੈਂ 1000 ਰੁਪਏ ਕਰਕੇ ਆਪਣੀ ਜਾਨ ਦੇ ਕੇ ਬਹਿ ਜਾਂਦੇ ਆ। ਪਰ ਆਪਾਂ ਬੜੇ ਲੋਕਾਂ ਦੀ ਜਾਨ, ਸਾਨੂੰ ਬੜੀ ਖੁਸ਼ੀ ਮਿਲਦੀ ਆ ਅਸੀਂ ਕਿਸੇ ਦੀ ਜਾਨ ਬਚਾਉਣ ਜੋਗ। ਮੈਂ ਤਾਂ ਨਹੀਂ, ਚਲੋ ਉਹ ਪਰਮਾਤਮਾ ਹੈ ਜਾਨ ਬਚਾਉਣ ਵਾਲਾ।
ਕਹਿੰਦੇ ਹਨ ਕਿ ਪੰਜਾਬ ਦੇ ਨੌਜਵਾਨ ਕੁਰਾਹੇ ਪੈ ਚੁੱਕੇ ਹਨ। ਕਹਿੰਦੇ ਹਨ ਪੰਜਾਬ ਦੇ ਨੌਜਵਾਨ ਨਸ਼ੇ ਵਿੱਚ ਗ੍ਰਸਤ ਹੋ ਚੁੱਕੇ ਹਨ। ਇਹ ਗੱਲ ਕਿਤੇ ਨਾ ਕਿਤੇ ਸਹੀ ਵੀ ਹੈ, ਲੇਕਿਨ ਜਿਹੜੀ ਤਸਵੀਰ ਅੱਜ ਤੁਹਾਨੂੰ ਦਿਖਾਵਾਂਗੇ, ਉੱਥੇ ਤੁਹਾਨੂੰ ਲੱਗੇਗਾ ਦੇਖ ਕੇ ਕਿ ਨਹੀਂ, ਪੰਜਾਬ ਦੇ ਨੌਜਵਾਨ ਹਾਲੇ ਵੀ ਸਹੀ ਦਿਸ਼ਾ ਵੱਲ ਜਾ ਰਹੇ ਹਨ ਅਤੇ ਹੋਰ ਨੌਜਵਾਨਾਂ ਨੂੰ ਵੀ ਇਹ ਦਿਸ਼ਾ ਦਿਖਾ ਰਹੇ ਹਨ। ਤਸਵੀਰ ਹੈ ਬਟਾਲਾ ਦੇ ਨਹਿਰੂ ਗੇਟ ਦੇ ਨਜ਼ਦੀਕ ਲੱਗੇ ਇਸ ਫ੍ਰੀ ਮੈਡੀਕਲ ਅਤੇ ਬਲੱਡ ਕੈਂਪ ਦੀ। ਇਹ ਇੱਥੇ ਬਟਾਲਾ ਦੇ ਨੌਜਵਾਨਾਂ ਵੱਲੋਂ ਲਗਾਇਆ ਗਿਆ ਹੈ। ਬਿਨਾਂ ਕਿਸੇ ਦੀ ਮਦਦ ਤੋਂ ਆਪਣੀ ਜੇਬ ਚੋਂ ਪੈਸਾ ਖਰਚ ਕੇ ਇਹ ਮੈਡੀਕਲ ਕੈਂਪ ਅਤੇ ਬਲੱਡ ਕੈਂਪ ਲਗਾਇਆ ਗਿਆ ਤੇ ਨਾਲ ਦੀ ਨਾਲ ਹੀ ਮੈਡੀਕਲ ਤੇ ਬਲੱਡ ਕੈਂਪ ਦੇ ਇਲਾਵਾ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਦੇ ਵਾਤਾਵਰਨ ਨੂੰ ਜਾਂ ਆਬੋ ਹਵਾ ਨੂੰ ਬਚਾਉਣ ਦੇ ਲਈ ਇਹ ਉਪਰਾਲਾ ਵੀ ਕੀਤਾ ਗਿਆ ਇਸ ਕੈਂਪ ਦੇ ਵਿੱਚ ਕਿ ਇੱਥੇ ਪਹੁੰਚੇ ਲੋਕਾਂ ਨੂੰ ਇਹਨਾਂ ਦੇ ਵੱਲੋਂ ਇਹ ਪੌਦੇ ਮੁਫਤ ਵੰਡੇ ਜਾ ਰਹੇ ਹਨ। ਤੁਸੀਂ ਦੇਖ ਸਕਦੇ ਹੋ ਕਿ ਲਿਖਿਆ ਹੋਇਆ ਹੈ ਕਿ ਰੁੱਖ ਲਗਾਓ ਤੇ ਪੰਜਾਬ ਬਚਾਓ। ਦੂਸਰੇ ਪਾਸੇ ਤੁਹਾਨੂੰ ਮੈਂ ਦਿਖਾ ਦਿਆਂ ਕਿ ਇਹ ਸਾਰੀਆਂ ਟੀਮਾਂ ਇੱਥੇ ਜਿਹੜੀਆਂ ਬੈਠੀਆਂ ਹੋਈਆਂ ਨੇ, ਮੈਡੀਕਲ ਟੀਮਾਂ ਨੇ, ਜਿਹੜੇ ਇੱਥੇ ਡਾਕਟਰ ਪਹੁੰਚੇ ਹੋਏ ਨੇ, ਜਿਹੜੇ ਲੋਕਾਂ ਦਾ ਇੱਥੇ ਫ੍ਰੀ ਚੈੱਕਅਪ ਕਰ ਰਹੇ ਹਨ। ਬਲੱਡ ਕੈਂਪ ਦੇ ਵਿੱਚ ਬਲੱਡ ਫ੍ਰੀ ਜਿਹੜਾ ਹੈ ਲੋਕ ਇੱਥੇ ਦਾਨ ਕਰ ਰਹੇ ਹਨ। ਦੂਸਰੇ ਪਾਸੇ ਜੇ ਮੈਡੀਕਲ ਤੌਰ ਤੇ ਦੇਖਿਆ ਜਾਵੇ ਦਵਾਈਆਂ ਦੇ ਰੂਪ 'ਚ, ਤਾਂ ਵੱਡਾ ਇੱਕ ਕੈਂਪ ਲੱਗਾ ਜਿੱਥੇ ਲੋਕ ਪਹੁੰਚ ਰਹੇ ਹਨ ਅਤੇ ਆਪਣੀਆਂ ਇਲਾਜ ਕਰਵਾ ਰਹੇ ਹਨ, ਆਪਣੇ ਸਰੀਰ ਦਾ ਚੈੱਕਅਪ ਕਰਾ ਰਹੇ ਹਨ ਬਿਲਕੁਲ ਮੁਫਤ। ਇਹ ਕਿਤੇ ਨਾ ਕਿਤੇ ਇੱਕ ਐਸੀ ਤਸਵੀਰ ਹੈ ਪੰਜਾਬ ਦੇ ਨੌਜਵਾਨਾਂ ਦੀ, ਜਿੱਥੋਂ ਸਾਬਤ ਹੁੰਦਾ ਕਿ ਪੰਜਾਬ ਦੇ ਨੌਜਵਾਨ ਇਸ ਵੇਲੇ ਸਹੀ ਦਿਸ਼ਾ ਵੱਲ ਵੀ ਜਾ ਰਹੇ ਹਨ ਅਤੇ ਦੂਸਰੇ ਨੌਜਵਾਨਾਂ ਨੂੰ ਵੀ ਸਹੀ ਦਿਸ਼ਾ ਵੱਲ ਜਾਣ ਦੇ ਲਈ ਪ੍ਰੇਰਿਤ ਕਰ ਰਹੇ ਹਨ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਮੈਡੀਕਲ ਟੀਮਾਂ ਪਹੁੰਚੀਆਂ ਹੋਈਆਂ ਨੇ। ਜਿਹੜੇ ਬਟਾਲੇ ਦੇ ਲੋਕ ਇੱਥੇ ਮੈਡੀਕਲ ਕੈਂਪ 'ਚ ਪਹੁੰਚ ਰਹੇ ਨੇ, ਉਹਨਾਂ ਦਾ ਜਾਂਚ ਕੀਤੀ ਜਾ ਰਹੀ ਹੈ, ਉਹਨਾਂ ਨੂੰ ਦਵਾਈਆਂ ਫ੍ਰੀ ਦਿੱਤੀਆਂ ਜਾ ਰਹੀਆਂ ਹਨ, ਮੁਫਤ ਵੰਡੀਆਂ ਜਾ ਰਹੀਆਂ ਹਨ। ਦੂਸਰੇ ਪਾਸੇ ਜੇ ਗੱਲ ਕੀਤੀ ਜਾਵੇ ਨੌਜਵਾਨਾਂ ਦੀ, ਤੇ ਨੌਜਵਾਨਾਂ ਦੇ ਵਿੱਚੋਂ ਜਿਹੜੇ ਨੌਜਵਾਨ ਬਟਾਲੇ ਦੇ ਨੇ, ਉਹਨਾਂ ਦੇ ਵੱਲੋਂ ਇਹ ਉਪਰਾਲਾ ਕੀਤਾ ਗਿਆ ਬਿਨਾਂ ਕਿਸੇ ਦੀ ਮਦਦ ਦੇ, ਬਿਲਕੁਲ ਮੁਫਤ। ਇਹ ਇੱਕ ਐਸੀ ਮਿਸਾਲ ਹੈ ਜਿੱਥੋਂ ਸਾਫ਼ ਸਿੱਧ ਹੁੰਦਾ ਹੈ ਕਿ ਪੰਜਾਬ ਦੇ ਨੌਜਵਾਨ ਸਾਰੇ ਹੀ ਨਸ਼ੇੜੀ ਨਹੀਂ ਹਨ ਜਾਂ ਸਾਰੇ ਹੀ ਗਲਤ ਰਸਤਾ ਤੇ ਨਹੀਂ ਚੱਲ ਰਹੇ। ਕੁਝ ਨੌਜਵਾਨ ਐਸੇ ਵੀ ਹਨ ਜਿਹੜੇ ਲੋਕਾਂ ਨੂੰ ਸਹੀ ਦਿਸ਼ਾ ਦੇ ਰਹੇ ਹਨ। ਇੱਥੇ ਸਾਡੇ ਨਾਲ ਵਿਕਾਸ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਵਿਕਾਸ ਜੀ, ਲੋਕ ਤੇ ਕਹਿੰਦੇ ਨੇ ਪੰਜਾਬ ਦੇ ਨੌਜਵਾਨ ਨਸ਼ੇੜੀ ਹੋ ਗਏ, ਪੰਜਾਬ ਨਸ਼ੇ 'ਚ ਗ੍ਰਸਤ ਹੋ ਗਿਆ, ਪੰਜਾਬ ਦੇ ਨੌਜਵਾਨ ਕੰਮਕਾਜ ਕਰਕੇ ਰਾਜੀ ਨਹੀਂ ਹਨ, ਪਰ ਆਹ ਇੱਕ ਵੱਖਰੀ ਮਿਸਾਲ ਪੈਦਾ ਕਰਤੀ ਤੁਸੀਂ।
ਕੌਣ ਕਹਿੰਦੇ ਨਸ਼ੇੜੀ? ਸਾਡਾ ਜਿਹੜਾ ਯੂਥ ਹੈ ਨਾ, ਉਹ ਬੁਲੰਦ ਆਵਾਜ਼ਾਂ ਵਾਲਾ ਯੂਥ ਹੈ ਤੇ ਲੋਕਾਂ ਦੀ ਸੇਵਾ, ਜਿੰਨੇ ਲੰਗਰ, ਜਿੰਨੀ ਸੇਵਾ ਸਾਡੇ ਪੰਜਾਬ 'ਚ ਹੁੰਦੀ ਆ, ਹੋਰ ਕਿਤੇ ਸਟੇਟ 'ਚ ਜਾ ਕੇ ਦੇਖੋ, ਕਿਤੇ ਨਹੀਂ ਹੁੰਦੀ। ਧੱਕੇ ਮਿਲਦੇ ਆ ਸਟੇਟਾਂ 'ਚ, ਦਿੱਲੀ ਵਰਗੇ 'ਚ ਪਾਣੀ ਨਹੀਂ ਮਿਲਦਾ ਪੀਣ ਨੂੰ, ਸਾਡੇ ਪੰਜਾਬ 'ਚ ਇਹ ਹੱਥਾਂ 'ਤੇ ਚੁੱਕ ਲੈਂਦੇ ਆ। ਕੌਣ ਨਹੀਂ ਜੀ, ਸਾਡਾ ਤੇ ਪੰਜਾਬ ਖੁਸ਼ਹਾਲ ਹੈ ਜੀ। ਸਾਡਾ ਯੂਥ ਪੜ੍ਹਿਆ ਲਿਖਿਆ ਯੂਥ ਆ ਸਾਡਾ। ਮੇਰੇ ਨਾਲ ਜਿੰਨੇ ਮੇਰੇ ਭਰਾ ਆ, ਮੈਂ ਕਹਿੰਦਾ 1 ਰੁਪਏ ਦਾ ਜ਼ਿੰਦਗੀ 'ਚ ਨਸ਼ਾ ਨਹੀਂ ਧਰਿਆ ਜ਼ਬਾਨ ਦੇ ਉੱਤੇ। ਮੇਰਾ ਅੱਜ ਬਲੱਡ ਟੈਸਟ ਕਰਾ ਲਓ, ਅੱਜ ਜੇ 1 ਰੁਪਏ ਦਾ ਨਸ਼ਾ ਨਿਕਲੂਗਾ ਨਾ, 1 ਰੁਪਏ ਦਾ ਨਸ਼ਾ ਨਿਕਲ ਜੂਗਾ ਮੇਰੇ ਸਰੀਰ 'ਚੋਂ, ਤੇ ਜਿਹੜੇ ਮਰਜ਼ੀ ਚੌਂਕ 'ਚ ਟੰਗ ਦਿਓ।
ਪਰ ਅੱਜ ਕੱਲ੍ਹ ਦੇ ਨੌਜਵਾਨ ਜਿਹੜੇ ਨੇ, ਉਹ ਪੜ੍ਹ ਲਿਖ ਕੇ ਕਹਿੰਦੇ ਅਸੀਂ ਬਾਹਰ ਚਲੇ ਜਾਈਏ, ਵਿਦੇਸ਼ ਚਲੇ ਜਾਈਏ। ਤੁਸੀਂ ਇਹ ਕਿੱਦਾਂ ਸੋਚ ਬਣਾ ਲਈ, ਆਪਣੇ ਨਾਲ ਨੌਜਵਾਨਾਂ ਦੀ ਟੀਮ ਤਿਆਰ ਕੀਤੀ ਤੇ ਇਸ ਤਰੀਕੇ ਦੇ ਸਮਾਜਿਕ ਕੰਮ ਕਰ ਰਹੇ ਹੋ? ਅੱਜ ਕੱਲ੍ਹ ਮੈਡੀਕਲ ਕੈਂਪ ਲਗਾਇਆ, ਮੈਡੀਕਲ ਕੈਂਪ ਨਹੀਂ, ਬਲੱਡ ਕੈਂਪ ਵੀ ਚੱਲ ਰਿਹਾ, ਲੰਗਰ ਸੇਵਾ ਚੱਲ ਰਹੀ ਹੈ, ਫਿਰ ਤੁਸੀਂ ਪੌਦੇ ਵਾਤਾਵਰਨ ਨੂੰ ਬਚਾਉਣ ਲਈ ਇੱਥੇ ਫ੍ਰੀ ਦੇ ਰਹੇ ਹੋ ਲੋਕਾਂ ਨੂੰ। ਕਿਸ ਤਰੀਕੇ ਨਾਲ ਇਹ ਸਾਰਾ ਕੰਮ ਤੁਹਾਡੇ ਵੱਲੋਂ ਚਲਾਇਆ ਜਾਂਦਾ?
ਦੇਖੋ, ਅਸੀਂ ਤੇ ਪਹਿਲਾਂ 7:30 ਤੋਂ 9 ਡੇਲੀ ਬੈਠਦੇ ਹਾਂ। ਫਿਰ ਸਾਡੀ ਇੱਕ ਇੱਛਾ ਸੀਗੀ ਕਿ ਬੜੇ ਲੋਕ ਆ ਟੈਸਟ ਕਰਾਏ ਬਗੈਰ ਹੀ ਲੋਕਲ ਮੈਡੀਕਲ ਸਟੋਰ ਤੋਂ ਦਵਾਈਆਂ ਖਾਈ ਜਾਂਦੇ। ਮੈਂ ਚਾਹੁੰਦਾ ਸੀਗਾ ਕਿ ਉਹਨਾਂ ਦੇ ਪ੍ਰੋਪਰ ਟੈਸਟ ਹੋਣ, ਫਿਰ ਉਹਨਾਂ ਦੀ ਮੈਡੀਸਨ ਚੱਲੇ ਤੇ ਉਹ ਫਿਰ ਠੀਕ ਹੋ ਜਾਣ। ਤੇ ਫਿਰ ਅੱਜ ਪ੍ਰੋਪਰ ਲੈਬ ਵਾਲੇ ਬੈਠੇ ਹੋਏ ਆ, ਪ੍ਰੋਪਰ ਟੈਸਟ ਕਰਦੇ ਆ, ਡਾਕਟਰ ਸਾਹਿਬ ਬੈਠੇ ਹੋਏ ਆ, ਬੱਚਿਆਂ ਦੇ ਡਾਕਟਰ ਬੈਠੇ ਹੋਏ ਆ, ਤਾਂ ਕਿ ਜਿੰਨੇ ਵੀ ਜ਼ਰੂਰਤਮੰਦ ਲੋਕ ਆ ਦਿਖਾਣ ਤੇ ਆਪਣਾ ਪ੍ਰੋਪਰ ਵਧੀਆ ਇਲਾਜ ਕਰਾਉਣ। ਹਾਂਜੀ।
ਪਰ ਜੇ ਦੇਖਿਆ ਜਾਵੇ ਤਾਂ ਸਮਾਜ ਸੇਵੀ ਸੰਸਥਾਵਾਂ ਹੋਰ ਵੀ ਬਹੁਤ ਨੇ, ਹਨਾ? ਲਗਾਤਾਰ ਹੀ ਪੰਜਾਬ ਦੇ ਵਿੱਚ ਸੰਸਥਾਵਾਂ ਨਿਕਲ ਕੇ ਬਾਹਰ ਆ ਰਹੀਆਂ ਨੇ। ਜਿਸ ਤਰ੍ਹਾਂ ਕਹਿੰਦੇ ਨੇ ਇੱਟ ਪੁੱਟੋ ਤੇ ਸੰਸਥਾ ਬਾਹਰ ਆ ਗਈ ਜੀ, ਸਮਾਜਿਕ ਸੰਸਥਾ ਬਾਹਰ ਆ ਗਈ। ਉਹਨਾਂ ਉੱਤੇ ਕਈਆਂ ਵਾਰੇ ਲੋਕ ਸ਼ੱਕ ਵੀ ਕਰਦੇ ਨੇ ਕਿ ਸ਼ਾਇਦ ਇਹ ਪੈਸੇ ਇਕੱਠੇ ਕਰਕੇ ਜੇਬ 'ਚ ਪਾ ਲੈਂਦੇ ਆ, ਛੋਟੇ-ਮੋਟੇ ਕੰਮ ਕਰਾ ਦਿੰਦੇ ਆ। ਕਿਤੇ ਤੁਸੀਂ ਵੀ ਉਸ ਲਾਈਨ ਤੇ ਅੱਗੇ ਜਾ ਕੇ ਨਹੀਂ ਚੱਲੋਗੇ?
ਦੇਖੋ, ਅੱਜ ਤੱਕ ਕਦੀ ਕਿਸੇ ਦਾ ਰੁਪਈਆ ਨਹੀਂ ਆਪਣੀ ਜੇਬ 'ਚ, ਆਪਣੀ ਹੀ ਕਿਰਤ 'ਚੋਂ ਲਾਏ ਹੋਣਗੇ, ਮੈਂ ਆਪਣੀ ਜੇਬ 'ਚੋਂ ਲਾਏ ਹੋਣਗੇ। ਇਹ ਮੇਰੇ ਘਰ ਦੇ ਹੀ ਜਾਣਦੇ ਆ ਕਿ ਮੈਂ ਆਪਣੀ ਜੇਬ 'ਚੋਂ ਹੀ ਕੱਢ ਕੇ ਦਿੰਦਾ ਜਦੋਂ ਜ਼ਰੂਰਤ ਪੈਂਦੀ ਆ। ਕਦੀ ਕਿਸੇ ਦਾ ਨਾਂ 'ਤੇ ਰੁਪਈਆ ਜੇਬ 'ਚ ਪਾਇਆ ਨਾ ਪਏਗਾ, ਕਿਉਂਕਿ ਮੇਰੀ ਮਾਂ ਦੀ ਤਸਵੀਰ ਲੱਗੀ ਹੋਈ ਹੈ। ਮੈਂ ਆਪਣੀ ਮਾਂ ਦੀ ਤਸਵੀਰ ਲਾ ਕੇ ਕਿਸੇ ਕੋਲ ਪੈਸੇ ਜੇਬ 'ਚ ਪਾਵਾਂਗਾ? ਮੈਨੂੰ ਤੇ ਉੱਦਣ ਮੌਤ ਆ ਜੇ ਜਿੱਦਣ ਮੈਂ ਕਿਸੇ ਦਾ ਪੈਸਾ ਆਪਣੀ ਜੇਬ 'ਚ ਪਾ ਲਾਂ। ਹਾਂਜੀ।
ਤੇ ਕਿਸ ਤਰੀਕੇ ਨਾਲ ਫਿਰ ਹੋਰ ਉਪਰਾਲੇ ਤੁਹਾਡੇ ਵੱਲੋਂ ਕੀਤੇ ਜਾਂਦੇ ਆ?
ਦੇਖੋ, ਅਸੀਂ ਡੇਲੀ ਬੈਠਦੇ ਹਾਂ 7:30 ਤੋਂ 9। ਸਾਡੀ ਇੱਛਾ ਹੈ ਕਿ ਸਾਡੇ ਪੰਜਾਬ 'ਚ, ਸਾਡੇ ਸ਼ਹਿਰ 'ਚ ਪੈਸਿਆਂ ਕਰਕੇ ਕਿਸੇ ਦੀ ਜਾਨ ਨਹੀਂ ਜਾਣੀ ਚਾਹੀਦੀ, ਕਿਉਂਕਿ ਬੜੇ ਲੋਕ ਦੇਖਿਆ ਮੈਂ 1000 ਰੁਪਏ ਕਰਕੇ ਆਪਣੀ ਜਾਨ ਦੇ ਕੇ ਬਹਿ ਜਾਂਦੇ ਆ। ਪਰ ਆਪਾਂ ਬੜੇ ਲੋਕਾਂ ਦੀ ਜਾਨ, ਸਾਨੂੰ ਬੜੀ ਖੁਸ਼ੀ ਮਿਲਦੀ ਆ ਅਸੀਂ ਕਿਸੇ ਦੀ ਜਾਨ ਬਚਾਉਣ ਯੋਗ। ਮੈਂ ਤਾਂ ਨਹੀਂ, ਚਲੋ ਉਹ ਪਰਮਾਤਮਾ ਹੈ ਜਾਨ ਬਚਾਉਣ ਵਾਲਾ। ਮੇਰੇ ਨਾਲ ਸਾਡੇ ਸ਼ਹਿਰ ਦਾ, ਸਾਡੇ ਆਸ-ਪਾਸ ਦਾ ਲੋਕ ਉੱਥੇ ਆਉਂਦੇ ਆ, ਸੇਵਾ ਕਰਨ ਆਉਂਦੇ ਆ। ਮਰੀਜ਼ ਦੀ ਵੈਰੀਫਿਕੇਸ਼ਨ ਕਰਕੇ ਉਹ ਸਿੱਧੀ ਸੇਵਾ ਉੱਥੇ ਦਵਾ ਦਈਦੀ। ਸਾਡੇ ਕੋਲ ਇੱਕ ਡਾਇਰੀਆਂ ਜਿੱਥੇ ਆਪਾਂ ਨੋਟ ਕਰਕੇ ਰੱਖੀਦਾ ਕਿਹਨੂੰ ਕਿੰਨੀ ਸੇਵਾ ਕਿਦੋਂ ਦਵਾਈ ਤੇ ਕੀ ਇਹਨਾਂ ਦਾ ਇਲਾਜ ਕਰਵਾ ਕੇ ਦਿੱਤਾ। ਹਾਂਜੀ।
ਸਰਕਾਰਾਂ ਬੜੇ ਦਾਅਵੇ ਕਰਦੀਆਂ ਨੇ ਕਿ ਅਸੀਂ ਮੈਡੀਕਲ ਸਹੂਲਤਾਂ ਫ੍ਰੀ ਦੇ ਰਹੇ ਹਾਂ, ਸਿੱਖਿਆ ਸਹੂਲਤਾਂ ਫ੍ਰੀ ਦੇ ਰਹੇ ਹਾਂ ਲੋਕਾਂ ਨੂੰ। ਕਦੀ ਤੁਹਾਡੇ ਕੋਲ ਐਸਾ ਕੋਈ ਪਹੁੰਚਿਆ ਜਿਹਨੂੰ ਦੇਖ ਕੇ ਤੁਹਾਡਾ ਮਨ ਵੀ ਭਰਿਆ ਹੋਵੇ ਕਿ ਇਹ ਲੋਕ ਵੀ ਪੰਜਾਬ 'ਚ ਰਹਿ ਰਹੇ ਨੇ ਜਿਹੜੇ ਸਿਹਤ ਸਹੂਲਤਾਂ ਪੱਖੋਂ ਵੀ ਜਿਹੜੇ ਨੇ ਉਹ ਬਿਲਕੁਲ ਪਿੱਛੇ ਨੇ ਜਾਂ ਫਿਰ ਹੋਰ ਸਹੂਲਤਾਂ ਪੱਖੋਂ ਵੀ ਪਿੱਛੇ ਨੇ? ਐਸਾ ਕੋਈ ਸਮਾਂ ਆਇਆ ਜਾਂ ਐਸਾ ਕੋਈ ਬੰਦਾ ਆਇਆ ਸਾਹਮਣੇ ਤੁਹਾਡੇ?
ਵੇਖੋ ਜੀ, ਰੋਜ਼ ਮੈਂ ਤੁਹਾਨੂੰ ਕਹਿੰਦਾ, ਰੋਜ਼ ਇਹੋ ਜਿਹੇ ਸਾਨੂੰ ਚੀਜ਼ਾਂ ਦੇਖਣ ਨੂੰ ਮਿਲਦੀਆਂ, ਦੁੱਖ ਦੇਖਣ ਨੂੰ ਮਿਲਦੇ ਆ। 5-7 ਸਾਲ ਨਹੀਂ, 10-10, 15-15 ਸਾਲਾਂ ਤੋਂ ਆਪਣੇ ਘਰ ਜੀ ਨੂੰ ਲੈ ਕੇ ਬੈਠੇ ਆ, ਉਹਦਾ ਇਲਾਜ ਨਹੀਂ ਹੋ ਰਿਹਾ। ਹੁਣ ਮੈਂ ਕਹਿਣਾ ਤਾਂ ਨਹੀਂ ਚਾਹੁੰਦਾ, ਆਯੁਸ਼ਮਾਨ ਕਾਰਡ ਨਹੀਂ ਚੱਲਦੇ। ਕਿਤੇ ਨਾ ਕਿਤੇ ਪ੍ਰਸ਼ਾਸਨ ਦੀ, ਸਰਕਾਰ ਦੀ, ਨਾ ਕਿਤੇ ਨਾ ਕਿਤੇ ਡਾਕਟਰਾਂ ਦੀ ਵੀ ਇਹ ਗਲਤੀ ਹੈ ਜੀ। ਇਹ ਕਿਤੇ ਨਾ ਕਿਤੇ ਗੈਂਗ ਬਣਿਆ ਹੋਇਆ ਹੈ। ਸਭ ਤੋਂ ਜਿਹੜੇ ਮਾਫੀਆ ਨਾ, ਮਾਫੀਆ ਅੱਜ ਕੱਲ੍ਹ ਮੈਡੀਕਲ ਦੇ ਵਿੱਚ ਸਭ ਤੋਂ ਮਾਫੀਆ ਗੁੰਡਾਗਰਦੀ ਚੱਲਦੀ ਆ। ਜੇ ਤੁਸੀਂ ਇਹਨਾਂ ਦੇ ਖਿਲਾਫ ਬੋਲੋਗੇ ਨਾ, ਤੁਹਾਨੂੰ ਪਤਾ ਨਹੀਂ ਫਿਰ ਕਿੱਥੋਂ ਕਿੱਥੋਂ ਫੋਨ ਆਣੇ। ਇਹ ਮੈਨੂੰ ਹੀ ਪਤਾ ਸਾਨੂੰ ਕਿੱਥੋਂ ਕਿੱਥੋਂ ਫੋਨ ਆਉਂਦੇ ਆ ਫਿਰ ਕਿ ਚੁੱਪ ਕਰਕੇ ਬਹਿ ਜਾਓ, ਫਿਰ ਤੁਹਾਡਾ ਬਣਨਾ ਕੀ ਹੈ। ਫਿਰ ਕਿਤੇ ਨਾ ਕਿਤੇ ਆਪਾਂ ਵੀ ਫਿਰ ਬਹਿ ਜਾਈਦਾ ਚੁੱਪ ਕਰਕੇ ਕਿ ਸਾਡੀ ਸੇਵਾ ਹੀ ਨਾ ਬੰਦ ਕਰਾ ਦੇਣ ਕਿਤੇ, ਤੇ ਰੋਜ਼ ਦੇ 4-5 ਮਰੀਜ਼ਾਂ ਦੀ ਅਸੀਂ ਜਾਨ ਬਚਾਉਣ ਦੀ ਕੋਸ਼ਿਸ਼ ਕਰਦੇ, ਕਿਤੇ ਇਹ ਵੀ ਨਾ ਬੰਦ ਕਰਾ ਦੇਣ। ਪਰ ਕੋਈ ਗੱਲ ਨਹੀਂ, ਯੂਥ ਜੁੜਦਾ, ਯੂਥ ਦੀ ਵੇਟ ਰਹੇਗੀ। ਜਦੋਂ ਸਾਡੇ ਨਾਲ ਯੂਥ ਜੁੜ ਗਿਆ ਨਾ, ਫਿਰ ਦੇਖੋ ਸਾਡੀ ਆਵਾਜ਼ ਕਿੱਦਾਂ ਬੁਲੰਦ ਹੁੰਦੀ।
ਜੀ ਬਿਲਕੁਲ, ਐਸੇ ਨੌਜਵਾਨ ਜਿਹੜੇ ਨੇ ਇੱਕ ਮਿਸਾਲ ਪੈਦਾ ਜ਼ਰੂਰ ਕਰ ਰਹੇ ਨੇ ਪੰਜਾਬ ਦੇ ਵਾਸੀਆਂ ਦੇ ਲਈ ਜਾਂ ਫਿਰ ਦੂਜੀਆਂ ਸਟੇਟਾਂ ਦੇ ਲੋਕਾਂ ਦੇ ਲਈ ਵੀ। ਇਸ ਤਰੀਕੇ ਦਾ ਮੈਡੀਕਲ ਕੈਂਪ ਲਗਾ ਕੇ, ਬਲੱਡ ਕੈਂਪ ਲਗਾ ਕੇ, ਨਾਲ ਦੀ ਨਾਲ ਹੋਰ ਵੀ ਇਸ ਦੇ ਜ਼ਰੀਏ ਸੇਵਾ ਜਿਹੜੀ ਹੈ ਇਹਨਾਂ ਵੱਲੋਂ ਕੀਤੀ ਜਾਂਦੀ। ਤੁਸੀਂ ਦੇਖ ਸਕਦੇ ਹੋ ਕਿ ਭਾਰੀ ਵੱਡਾ ਕੈਂਪ ਜਿਹੜਾ ਹੈ ਇਹਨਾਂ ਨੌਜਵਾਨਾਂ ਵੱਲੋਂ ਆਪਣੀ ਜੇਬ 'ਚੋਂ ਪੈਸੇ ਖਰਚ ਕੇ ਲਗਾਇਆ ਹੋਇਆ ਹੈ, ਕਿਸੇ ਕੋਲੋਂ ਕੋਈ ਵੀ ਮਦਦ ਨਹੀਂ ਲਈ ਗਈ। ਤਾਂ ਇਸ ਤਰੀਕੇ ਦੇ ਜਿਹੜੇ ਕੈਂਪ ਨੇ ਇਹਨਾਂ ਵੱਲੋਂ ਚਲਾਏ ਜਾਂਦੇ ਨੇ। ਕੁਝ ਹੋਰ ਵੀ ਨੌਜਵਾਨ ਇੱਥੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਣੇ ਕੀ ਕਹਿਣਾ ਚਾਹੁੰਦੇ ਨੇ। ਕੀ ਕਹੋਗੇ ਨੌਜਵਾਨਾਂ ਨਾਲ ਮਿਲ ਕੇ ਇਸ ਤਰੀਕੇ ਦਾ ਉਪਰਾਲਾ ਕੀਤਾ ਜਾਣਾ ਜਿੱਥੇ ਲੋਕਾਂ ਨੂੰ ਫ੍ਰੀ ਮੈਡੀਕਲ ਸਹੂਲਤ ਦਿੱਤੀ ਜਾ ਰਹੀ ਹੈ?
ਸਤਿ ਸ਼੍ਰੀ ਅਕਾਲ ਸਰ ਸਾਰਿਆਂ ਨੂੰ। ਪਹਿਲਾਂ ਦੇ ਸਰ ਇਹ ਜਿਹੜੀ ਮੋਟੀਵੇਸ਼ਨ ਸਾਡੇ ਮਾਂ-ਬਾਪ ਤੋਂ ਮਿਲੀ ਆ। ਅਸੀਂ ਡੇਲੀ 7:30 ਤੋਂ 9 ਬੈਠੀਦਾ। ਅਸੀਂ ਸੋਚਿਆ ਕਿ ਕੋਈ ਵੀ ਜਿਹੜਾ ਆਪਣਾ ਲੋੜਵੰਦ ਬੰਦਾ ਸਿੱਧਾ ਦਵਾਈ ਨਾ ਖਾਏ ਬਿਨਾਂ ਟੈਸਟ ਕਰਾਏ। ਟੈਸਟ ਕਰਾ ਕੇ ਕਿਸੇ ਵੀ ਬਿਮਾਰੀ ਦਾ ਹੱਲ ਹੋ ਸਕਦਾ। ਇਸ ਕਰਕੇ ਆਪਾਂ ਅੱਜ ਫ੍ਰੀ ਕੈਂਪ ਲਗਾਇਆ ਅਤੇ ਜਿਹਦੇ ਵਿੱਚ ਮਰੀਜ਼ ਆਪਣਾ ਟੈਸਟ ਕਰਵਾਉਣਗੇ ਅਤੇ ਆਪਣਾ ਪ੍ਰੋਪਰ ਇਲਾਜ ਕਰਵਾ ਸਕਣਗੇ। ਅੰਮ੍ਰਿਤਸਰ ਤੋਂ ਟੀਮ ਆਈ ਆ ਅਪੋਲੋ ਹੋਸਪਿਟਲ ਤੋਂ ਵੀ, ਉਹ ਵੀ ਆਪਣੇ ਟੈਸਟ ਕਰ ਰਹੇ ਨੇ ਅਤੇ ਉਹ ਵੀ ਨਾਲ ਦੀ ਨਾਲ ਦਵਾਈਆਂ ਦੇ ਰਹੇ ਨੇ ਸਰ।
ਕੀ ਕਹਿਣਾ ਚਾਹੋਗੇ ਫਿਰ ਸਰਕਾਰਾਂ ਨੂੰ ਜਾਂ ਪ੍ਰਸ਼ਾਸਨ ਨੂੰ? ਕਹਿੰਦੇ ਨੇ ਕਿ ਅਸੀਂ ਮੈਡੀਕਲ ਸਹੂਲਤਾਂ ਫ੍ਰੀ ਦੇ ਰਹੇ ਹਾਂ, ਸਿੱਖਿਆ ਫ੍ਰੀ ਦੇ ਰਹੇ ਹਾਂ, ਫਿਰ ਕਿਉਂ ਲਗਾਉਣੇ ਪੈ ਜਾਂਦੇ ਐਸੇ ਮੈਡੀਕਲ ਕੈਂਪ ਜਿੱਥੇ ਲੋਕਾਂ ਨੂੰ ਫ੍ਰੀ ਸਿਹਤ ਸਹੂਲਤ ਦਿੱਤੀ ਜਾਵੇ?
ਸਰ, ਜਿੱਦਾਂ ਅਸੀਂ ਡੇਲੀ ਬੈਠਦੇ ਹਾਂ ਨਾ ਸ਼ਾਮ ਨੂੰ, ਸਾਡੇ ਕੋਲ ਬਹੁਤ ਲੋਕ ਇੱਦਾਂ ਦੇ ਆਉਂਦੇ ਨੇ ਜਿਹੜੇ ਪੈਸੇ ਕਰਕੇ ਆਪਣਾ ਇਲਾਜ ਨਹੀਂ ਕਰਵਾ ਪਾਉਂਦੇ, ਅਤੇ ਉਹਦੇ ਤੋਂ ਆਪਾਂ ਸਾਡੇ ਵੱਡੇ ਭਾਜੀ ਵਿਕਾਸ ਮਹਿਤਾ ਜੀ ਅਤੇ ਉਹਨਾਂ ਨੂੰ ਵੀ ਮਤਲਬ ਕਿ ਉਹਨਾਂ ਦੇ ਆਪਾਂ ਨਕਸ਼ੇ ਕਦਮ 'ਤੇ ਤੁਰ ਕੇ ਅਤੇ ਆਪਾਂ ਸੇਵਾ ਕਰੀਦੀ ਹੈ ਸਰ।
ਜੀ ਬਿਲਕੁਲ, ਐਸੇ ਨੌਜਵਾਨ ਜਿਨ੍ਹਾਂ ਦੀ ਇੱਕ ਟੀਮ ਬਣੀ ਹੋਈ ਹੈ ਤੇ ਇਸ ਟੀਮ ਦੇ ਵੱਲੋਂ ਹੀ ਇਹ ਸਾਰੇ ਉਪਰਾਲੇ ਜਿਹੜੇ ਨੇ ਬਟਾਲੇ 'ਚ ਕੀਤੇ ਜਾਂਦੇ ਨੇ। 9 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਵੀ ਇਹਨਾਂ ਕੋਲੋਂ ਇੱਕ ਬੈਠਕ ਲਗਾਈ ਜਾਂਦੀ ਹੈ, ਜਿੱਥੇ ਕਿ ਦੁਖੀ ਤੇ ਦੁਖਿਆਰੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਜਾਂਦੀਆਂ ਤੇ ਉਹਨਾਂ ਮੁਸ਼ਕਲਾਂ ਨੂੰ ਹੱਲ ਕਰਨ ਦਾ ਉਪਰਾਲਾ ਵੀ ਕੀਤਾ ਜਾਂਦਾ ਹੈ। ਐਸੇ ਮੈਡੀਕਲ ਕੈਂਪ ਜਿਹੜੇ ਨੇ, ਉਹ ਵੀ ਇਹਨਾਂ ਵੱਲੋਂ ਲਗਾਏ ਜਾਂਦੇ ਨੇ। ਕੁਝ ਬਟਾਲੇ ਦੇ ਮੋਹਤਬਰ ਲੋਕ ਵੀ ਇੱਥੇ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਕੀ ਕਹਿਣਾ ਚਾਹੁੰਦੇ ਨੇ। ਗੌਤਮ ਜੀ, ਤੁਸੀਂ ਇੱਥੇ ਮੈਡੀਕਲ ਕੈਂਪ 'ਚ ਪਹੁੰਚੇ ਹੋ, ਕਿਸ ਤਰੀਕੇ ਦਾ ਉਪਰਾਲਾ ਲੱਗਦਾ ਨੌਜਵਾਨ ਦਾ? ਕਿਉਂਕਿ ਪੰਜਾਬ ਦੇ ਨੌਜਵਾਨ ਨੂੰ ਲਗਾਤਾਰ ਹੀ ਨਿਸ਼ਾਨਾ ਬਣਾਇਆ ਜਾ ਰਿਹਾ, ਚਾਹੇ ਉਹ ਨਸ਼ੇ ਨੂੰ ਹੋਵੇ ਜਾਂ ਬੇਰੁਜ਼ਗਾਰੀ ਨੂੰ ਲੈ ਕੇ ਹੋਵੇ।
ਇਹ ਬਹੁਤ ਵਧੀਆ ਉਪਰਾਲਾ ਜੀ। ਵੇਖੋ, ਇਹਨਾਂ ਨੇ ਨਾਮ ਵੀ ਇੱਕ ਬਹੁਤ ਵਧੀਆ ਚੁਣ ਕੇ ਨਾਮ ਰੱਖਿਆ ਕਿ ਮੇਰੀ ਮਾਂ। ਜਿੰਨੀਆਂ ਵੀ ਦੇਸ਼ ਦੀਆਂ, ਸ਼ਹਿਰ ਦੀਆਂ ਮਾਵਾਂ ਨੇ, ਉਹਨਾਂ ਨੂੰ ਆਪਣੀ ਮਾਂ ਸਮਝ ਕੇ, ਅੱਜ ਕੱਲ੍ਹ ਲੋਕਾਂ ਕੋਲ ਆਪਣੇ ਮਾਪਿਆਂ ਲਈ ਟਾਈਮ ਹੈ ਨਹੀਂ, ਇਹ ਲੋਕਾਂ ਦੇ ਮਾਪਿਆਂ ਲਈ ਕੰਮ ਕਰਦੇ ਪਏ ਆ। ਉਹਨਾਂ ਲਈ ਖੂਨਦਾਨ ਦੇ ਕੈਂਪ ਲੱਗਦੇ ਪਏ ਆ, ਦਵਾਈਆਂ ਦੇ ਕੈਂਪ ਲੱਗਦੇ ਪਏ, ਟੈਸਟਾਂ ਦੇ ਕੈਂਪ ਲੱਗਦੇ ਪਏ ਆ। ਇਹ ਬਹੁਤ ਵੱਡੀ ਗੱਲ ਹੈ ਤੇ ਬਹੁਤ ਚੰਗਾ ਉਪਰਾਲਾ ਹੈ। ਮੈਂ ਇਹਨਾਂ ਦੀ ਸਾਰੀ ਟੀਮ ਦੀ ਹੌਸਲਾ ਅਫਜ਼ਾਈ ਕਰਨਾ ਤੇ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਐਡਾ ਵੱਡਾ ਉਪਰਾਲਾ ਕਰਨਾ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੈਗੀ। ਆਪਣੇ ਕੀਮਤੀ ਸਮੇਂ 'ਚੋਂ ਸਮਾਂ ਕੱਢਣਾ ਹਰ ਇੱਕ ਦੇ ਵੱਸ ਦੀ ਗੱਲ ਨਹੀਂ।
ਤੁਹਾਨੂੰ ਲੱਗਦਾ ਨਹੀਂ ਕਿ ਸਾਡੀਆਂ ਸਰਕਾਰਾਂ ਜ਼ਰੂਰ ਕਿਤੇ ਨਾ ਕਿਤੇ ਕਮਜ਼ੋਰ ਪੈ ਚੁੱਕੀਆਂ ਨੇ, ਜਿਹੜੇ ਐਸੇ ਮੈਡੀਕਲ ਕੈਂਪ ਲਗਾਉਣੇ ਪੈ ਰਹੇ ਨੇ? ਇੱਕ ਪਾਸੇ ਤੇ ਦਾਅਵੇ ਕਰਦੀਆਂ ਨੇ ਕਿ ਸਿਹਤ ਸਹੂਲਤਾਂ ਹੀ ਫ੍ਰੀ ਦੇ ਰਹੇ ਹਾਂ ਲੋਕਾਂ ਨੂੰ, ਥਾਂ ਥਾਂ ਤੇ ਅਸੀਂ ਮੁਹੱਲਾ ਕਲੀਨਿਕ ਖੋਲ੍ਹ ਰਹੇ ਹਾਂ ਜਾਂ ਹੋਰ ਜਿਹੜੀਆਂ ਸਹੂਲਤਾਂ ਲੋਕਾਂ ਨੂੰ ਦੇ ਰਹੇ ਹਾਂ, ਪਰ ਫਿਰ ਵੀ ਸਾਨੂੰ ਮੈਡੀਕਲ ਕੈਂਪ ਲਗਾਉਣ ਦੀ ਜ਼ਰੂਰਤ ਪੈ ਜਾਂਦੀ।
ਮੁਹੱਲਾ ਕਲੀਨਿਕ ਬਾਰੇ ਤੇ ਵੇਖੋ, ਇਹ ਕੋਈ ਪੋਲੀਟੀਕਲ ਸਟੇਜ ਨਹੀਂ ਜਿੱਥੇ ਮੈਂ ਪੋਲੀਟੀਕਲ ਗੱਲ ਕਰਾਂ, ਪਰ ਮੁਹੱਲਾ ਕਲੀਨਿਕ ਬਾਰੇ ਦੀ ਜਿਹੜੀ ਸੱਚਾਈ ਆ, ਉਹ ਸਾਰਿਆਂ ਨੂੰ ਪਤਾ ਹੈ ਕਿ ਕੀ ਹਾਲਾਤ ਨੇ। ਪਰ ਜੋ ਇਹ ਕੰਮ ਲੜਕੇ ਕਰਦੇ ਪਏ ਆ, ਅਸੀਂ ਇਹਨਾਂ ਦੇ ਨਾਲ ਆ। ਬਹੁਤ ਚੰਗਾ ਕੰਮ ਕਰਦੇ ਪਏ ਆ। ਮਹਾਰਾਜ ਇਹਨਾਂ ਦੀ NGO ਨੂੰ ਚੜ੍ਹਦੀ ਕਲਾ ਰੱਖੇ ਤੇ ਸਾਡੀ ਸਾਰੀ ਟੀਮ congress party ਇਹਨਾਂ ਦੇ ਨਾਲ ਹਮੇਸ਼ਾ ਖੜੀ ਰਹੇਗੀ।
ਬਿਲਕੁਲ, ਇਹ ਵਿਸ਼ੇਸ਼ ਤੌਰ ਤੇ ਇਸ ਕੈਂਪ 'ਚ ਪਹੁੰਚੇ ਮੋਹਤਬਰ ਨੇ ਬਟਾਲੇ ਦੇ, ਜਿਹੜੇ ਕਿ ਇੱਥੇ ਪਹੁੰਚ ਕੇ ਇਹਨਾਂ ਨੌਜਵਾਨਾਂ ਦੀ ਜਿਹੜੇ ਹੌਸਲਾ ਅਫਜ਼ਾਈ ਕਰਦੇ ਨਜ਼ਰ ਆ ਰਹੇ ਨੇ। ਤੇ ਕਿਤੇ ਨਾ ਕਿਤੇ ਐਸੇ ਉਪਰਾਲੇ ਜ਼ਰੂਰੀ ਹੋ ਜਾਂਦੇ ਨੇ ਜਿਹਦੇ ਨਾਲ ਪੰਜਾਬ ਦੇ ਨੌਜਵਾਨਾਂ ਨੂੰ ਵੀ ਸੇਧ ਮਿਲ ਸਕੇ ਤੇ ਪੰਜਾਬ ਦੇ ਲੋਕਾਂ ਨੂੰ ਵੀ ਸਹੂਲਤ ਮਿਲ ਸਕੇ, ਚਾਹੇ ਇੱਕ ਦਿਨ ਲਈ ਮਿਲੇ, ਪਰ ਕਿਤੇ ਨਾ ਕਿਤੇ ਇਸ ਇੱਕ ਦਿਨ ਦੇ ਮੈਡੀਕਲ ਕੈਂਪ ਦੇ ਵਿੱਚ ਦੁਖੀ ਲੋਕਾਂ ਦੇ ਦੁੱਖ ਜ਼ਰੂਰ ਦਰਦ ਹੋ ਸਕਦੇ ਨੇ, ਦੁੱਖ ਜ਼ਰੂਰ ਦੂਰ ਹੋ ਸਕਦੇ ਨੇ।
ਸਭ ਨੂੰ ਬੇਨਤੀ ਹੈ ਕਿ ਆਪਣੀ ਆਪਣੀ ਜਗ੍ਹਾ ਤੇ ਬੈਠ ਕੇ ਫਿਰ ਚੈੱਕਅਪ ਕਰਵਾਓ, ਇੱਦਾਂ ਰਸ਼ ਨਾ ਪਾਓ। ਤੇ ਨਾਲੇ ਦੰਦਾਂ ਵਾਲੇ ਡਾਕਟਰ ਵੀ ਆ ਚੁੱਕੇ ਨੇ, ਜਿਨ੍ਹਾਂ ਨੇ ਵੀ ਚੈੱਕਅਪ ਕਰਵਾਉਣਾ ਉਹ ਕਰਵਾ ਸਕਦੇ ਨੇ।
ਕੈਮਰਾ ਪਰਸਨ ਲਵਪ੍ਰੀਤ ਦੇ ਨਾਲ ਭੋਪਾਲ ਸਿੰਘ, ਪੰਜਾਬ ਨਿਊਜ਼, ਬਟਾਲਾ।